ਹੁਣ ਆਹ ਵੀਡੀਓ ਦੇਖੋ ਤੁਸੀਂ। ਬਾਈ ਜੀ, ਮੈਂ ਕਿਸੇ ਦੀ ਵੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਰਿਹਾ, ਨਾ ਆਪਾਂ ਕਿਸੇ ਨੂੰ ਵੀ ਕੋਈ ਗਲਤ ਕਹਿ ਰਹੇ ਹਾਂ, ਪਰ ਆਹ ਦੇਖੋ ਤੁਸੀਂ, ਕ੍ਰਿਸ਼ਨ ਮਹਾਰਾਜ ਦਾ ਸਰੂਪ ਧਾਰ ਕੇ ਆਹ ਬੰਦਾ ਇੱਥੇ ਸਿਰ 'ਚ ਆਹ ਸਕੈਨਰ ਟੰਗੀ ਫਿਰਦਾ। ਕੀ ਬਣਾ ਕੀ ਰੱਖਿਆ ਇਹਨਾਂ ਨੇ ਮਹਾਰਾਜ ਨੂੰ? ਕ੍ਰਿਸ਼ਨ ਜੀ ਭਗਵਾਨ ਮੰਨਦੇ ਆ ਉਹਨਾਂ ਨੂੰ, ਇੰਨੀ ਮਹਾਨ ਹਸਤੀ, ਤੇ ਆਹ ਕੀ ਕੀਤਾ ਲੋਕਾਂ ਨੇ, ਆਹ ਦੇਖ ਲਓ ਤੁਸੀਂ। ਮਤਲਬ ਸਿੱਧ ਕੀ ਕਰਨਾ ਚਾਹੁੰਦੇ ਨੇ ਇਹ, ਵੀ ਇਹਨਾਂ ਨਾਲ ਤੁਸੀਂ ਫੋਟੋ ਖਿਚਾ ਲਓ ਤੇ ਸਕੈਨਰ 'ਚ ਪੈਸੇ ਪਾ ਦਿਓ। ਮੈਨੂੰ ਤਾਂ ਠੀਕ ਨਹੀਂ ਲੱਗਿਆ ਦੋਸਤੋ, ਜੇ ਤੁਹਾਨੂੰ ਠੀਕ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮੈਨੂੰ ਨਹੀਂ ਠੀਕ ਲੱਗਿਆ ਪ੍ਰੋਗਰਾਮ ਇਹ। ਜੇ ਮੇਰਾ ਵੱਸ ਚੱਲੇ, ਮੈਂ ਇਹ ਪ੍ਰੋਗਰਾਮ ਜਾਂ ਬੰਦ ਕਰਾ ਦਾਂ। ਬਾਕੀ ਤੁਸੀਂ ਆਪ ਸਮਝਦਾਰ ਹੋ, ਕਿਉਂਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦੋਂ ਤੁਸੀਂ ਕਿਸੇ ਵੀ ਮਹਾਨ ਵਿਅਕਤੀ ਦਾ ਸਰੂਪ ਧਾਰਨ ਕਰਦੇ ਹੋ ਤਾਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਵੈਸੇ ਸਰੂਪ ਧਾਰਨ ਹੀ ਨਹੀਂ ਕਰਨਾ ਚਾਹੀਦਾ। ਇਹ ਸਾਰਾ ਕੁਛ ਇਹਨਾਂ ਨੇ ਵਪਾਰ ਬਣਾ ਰੱਖਿਆ। ਜੇ ਮੇਰੇ ਨਾਲ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਜੇ ਨਹੀਂ ਸਹਿਮਤ ਤਾਂ ਦੱਸਿਓ ਕਮੈਂਟ ਕਰਕੇ ਫਿਰ ਮੈਂ ਵੀ ਗਲਤ ਕੀ ਕਿਹਾ।